ਤੁਹਾਨੂੰ ਐ ਪਤਾ ਵੀ ਜਿਹੜੇ ਬਾਲ ਚ ਸਿੱਟੇ ਨੇ ਲੋਕ ਗਾਂਹ ਪਾਣੀ ਪੀਂਦੇ ਆ? ਹੈਂ ਹੈਂ
बटोल लेंगे साहब जी से सारा बटोल लेंगे।
ਹੈਂ
सारा बटोल लेंगे।
ਆ ਸਾਫ਼ ਕਰ ਰਹੇ ਹੋ? ਆ ਕਿੰਨੇ ਵਾਲ ਪਿਆ ਦੇ ਆ ਆ ਸਾਫ਼ ਕੀਤੇ ਪਾਣੀ ਚ ਗਏ ਵਾਲ ਹੈ? ਤੁਹਾਨੂੰ ਇਹੀ ਜਗ੍ਹਾ ਤੇ ਆਈਏ, ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਜਦੋਂ ਜਵਾਬ ਦੱਸੋ।
साहब गलती हो गई, गलती हो गई।
ਹੈਂ? ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਵਾਲ ਖਾਏਗਾ ਤੂੰ, ਪਾਣੀ 'ਚ ਪੀਏਗਾ?
सारा बटोल लेंगे जी, बना देंगे जी।
ਹੈਂ?
सारा बटोल के सारे आएंगे जी।
ਆਹ ਤੇਰੇ ਸਾਹਮਣੇ ਆ ਪਿਆ ਵਾਲ, ਆਹ ਪਿਆ ਸਿੱਟੇ ਵਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਇਹਦਾ ਵਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ ਗੰਦ ਮੰਦ ਦੇ ਵਿੱਚ ਹੀ ਵਾਲ ਤੁਸੀਂ ਪਾਣੀ ਦੇ ਪਾਈ ਨਾਲ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਵਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਤੁਹਾਨੂੰ ਕੋਈ ਨਾਈ ਨੂੰ ਹੀ ਨਹੀਂ ਇੱਥੇ ਆਇਆ ਓਏ, ਨਾਈ ਕੋਲ ਮਨਾ ਲੈਂਦੇ ਜਾ ਕੇ ਵਾਲ।
जी साहब वो तो जानकारी थी नहीं, जानकारी थी नहीं।
ਹੈਂ? ਉਹ ਡਾਂਗ ਫੇਰੀ ਫਿਰ ਡਾਂਗ ਜਾਣਕਾਰੀ ਆਜੂ। ਪਾਣੀ ਤੁਸੀਂ ਪੀਂਦੇ ਨਹੀਂ?
हाँ जी सर।
ਪੀਂਦੇ ਆ ਨਾ? ਤੈਨੂੰ ਮੈਂ ਵਾਲ ਪਾ ਪਾਵਾਂ ਪਾਣੀ ਚ ਪੀ ਲੇਗਾ?
हाँ जी।
ਫੇਰ ਤੂੰ ਦੱਸ ਓਏ, ਉੱਠੋ ਖੜੇ ਹੋ ਤੂੰ।
खड़े के बटोल ले।
ਆਦੇ ਭੈਣ ਇੰਨੀਆਂ ਵਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਕਾਂ ਦੀਆਂ ਅੱਖਾਂ, ਦੁਨੀਆ ਲੰਘੀ ਜਾਂਦੀ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਂ ਪਿੰਡ ਵਾਲੇ ਪੀਂਦੇ ਆ। ਤੇ ਆਹ ਵਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ। ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ? ਅਸੀਂ ਇਹ ਦੇਖ ਕੇ ਰੋਕਿਆ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਬੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ, ਗੰਦ ਪਾਣੀ 'ਚੋਂ ਪਾਣੀ ਹੀ ਪੀਂਦੇ ਆ। ਜਾ ਉੱਠ ਜਾ ਉੱਥੋਂ, ਨਾਈ ਕੋਲ ਮਨਾਓ ਜਾ ਕੇ ਵਾਲ। ਅਨ ਬਾਲ ਸੂਇਆਂ ਨਹਿਰਾਂ ਦੇ ਵਾਲ ਨਹੀਂ ਦੇ ਆ। ਤੇ ਫਿਰ ਇਹ ਪਾਣੀ ਤੁਸੀਂ ਰੋਕ ਨਹੀਂ ਸਕਦੇ ਕੋਲੇ ਖੜੇ?